ਲਓ ਬਈ, ਬੇਲੀਆਂ ਤੇ ਸੱਜਣਾਂ ਨੇ ਮੈਨੂੰ ਵਾਰ-ਵਾਰ ਆਖਿਆ ਕਿ ਜ਼ਬਾਨ ਤੁਹਾਡੀ ਹੈ ਪੰਜਾਬੀ, ਬੋਲੀ ਪੰਜਾਬੀ ਹੈ ਮਾਂ ਬੋਲੀ, ਤੇ ਬੋਲਦੇ ਹੋ ਤੁਸੀਂ ਉਰਦੂ, ਤੇ ਵਿੱਚ ਟੁੱਟੇ ਭੱਜੇ ਅਲਫਾਜ਼ ਜਿਹੜੇ ਨੇ ਉਹ ਤੁਸੀਂ ਅੰਗਰੇਜ਼ੀ ਦੇ ਮਾਰ ਜਾਂਦੇ ਹੋ, ਤੇ ਮਾਂ ਬੋਲੀ ਦਾ ਹੱਕ ਹੈ ਕਿ ਤੁਸੀਂ ਪੰਜਾਬੀ 'ਚ ਵੀ ਗੱਲ ਕਰਿਆ ਕਰੋ। ਤੇ ਨਾਲੇ ਇਹ ਕਿ ਪੰਜਾਬ ਭਾਵੇਂ ਇੱਧਰਲਾ ਹੋਵੇ, ਭਾਵੇਂ ਉੱਧਰਲਾ ਹੋਵੇ, ਪੰਜਾਬ ਦੇ ਵਿੱਚ ਪਿਆਰ ਕਰਨ ਵਾਲੇ ਸੱਜਣ, ਬੇਲੀ, ਭੈਣਾਂ ਤੇ ਭਰਾ ਉਹ ਬਹੁਤ ਹੈਗੇ ਨੇ। ਤੇ ਕਈ ਬੇਲੀਆਂ ਨੇ ਤੇ ਮਿੱਤਰਾਂ ਨੇ ਕਿਹਾ ਵੀ ਪੰਜਾਬੀ ਕਿਉਂ ਨਹੀਂ ਬੋਲਦੇ ਤੁਸੀਂ? ਤੇ ਮੈਂ ਸੋਚਿਆ, ਔਰ ਮੇਰਾ ਨਿੱਕਾ ਛੋਟਾ ਪੁੱਤਰ, ਉਹਨੇ ਮੈਨੂੰ ਕਿਹਾ ਕਿ ਪੰਜਾਬੀ ਦੇ ਵਿੱਚ ਵੀ ਤੁਸੀਂ ਕੋਈ ਗੱਲਬਾਤ ਕਰਿਆ ਕਰੋ। ਤੇ ਅੱਜ ਮੈਂ ਸੋਚਿਆ ਕਿ ਮੈਂ ਆਪਣੇ ਬੇਲੀਆਂ ਨਾਲ, ਪਿਆਰਾਂ ਨਾਲ ਪੰਜਾਬੀ 'ਚ ਗੱਲ ਕਰਾਂ। ਔਰ ਜਿਸ ਮੌਜ਼ੂ ਤੇ ਗੱਲ ਕਰਾਂ, ਉਹ ਗੱਲ ਇਹ ਹੈ ਕਿ ਵਾਕਈ ਅਸੀਂ ਆਪਣੀ ਮਾਂ ਬੋਲੀ ਦੇ ਨਾਲ ਬੜੀ ਜ਼ਿਆਦਤੀ ਕਰਦੇ ਹਾਂ। ਇੱਕ ਤਾਂ ਹੈ ਨਾ ਕੋਈ ਜਜ਼ਬਾਤੀ ਜਿਹਾ ਆਪਣਾ ਸੰਗ ਕਿ ਬਈ ਸਾਡੀ ਜ਼ਬਾਨ ਹੈ ਮਾਂ ਦੀ ਤੇ ਸਾਨੂੰ ਪੰਜਾਬੀ ਬੋਲਣੀ ਚਾਹੀਦੀ ਹੈ, ਐਵੇਂ ਇੱਕ ਜਜ਼ਬਾਤੀ ਜਿਹੀ ਇੱਕ ਸਾਡਾ ਉਹਨਾਂ ਦੇ ਨਾਲ ਜੋੜ ਹੈ ਇਸ ਗੱਲ ਨਾਲ। ਲੇਕਿਨ ਇਹਦੇ ਤੋਂ ਜ਼ਿਆਦਾ ਜਿਹੜਾ ਇਹਦਾ ਨਫਸੀਆਤੀ ਪਹਿਲੂ ਹੈ, ਜਿਹੜਾ ਇਹਦਾ ਇਨਸਾਨ ਦੇ ਜ਼ਿਹਨ ਦੇ ਨਾਲ ਜਿਹੜਾ ਤਾਲੁਕ ਹੈ ਔਰ ਸਿੱਖਣ ਦੇ ਨਾਲ, ਸੀਖ ਨਾਲ ਜਿਹੜਾ ਤਾਲੁਕ ਹੈ ਮਾਂ ਬੋਲੀ ਦਾ, ਉਹ ਤਾਂ ਹੁਣ ਵਿਗਿਆਨਕ ਨੇ ਔਰ ਜਿਹੜੇ ਸਾਇੰਸੀ ਲੋਕ ਨੇ, ਉਹਨਾਂ ਨੇ ਵੀ ਇਸ ਗੱਲ ਨੂੰ ਬਿਲਕੁਲ ਸਾਬਤ ਕਰ ਦਿੱਤਾ ਹੈ। ਦੇਖੋ, ਜਿਹੜਾ ਬੱਚਾ ਇਸ ਦੁਨੀਆ ਦੇ ਵਿੱਚ ਅੱਖ ਖੋਲ੍ਹਦਾ ਹੈ ਨਾ, ਤੇ ਜੋ ਕੁਝ ਉਹਦੇ ਆਲੇ ਦੁਆਲੇ ਹੋ ਰਿਹਾ ਹੈ, ਉਹ ਉਸੇ ਨੂੰ ਹੀ ਫੜ ਲੈਂਦਾ ਹੈ ਤੇ ਫੜ ਕੇ ਉਹਨੂੰ ਫਿਰ ਆਪਣੀ ਜ਼ਿੰਦਗੀ ਦਾ ਮਿਜ਼ਾਜ ਤੇ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਲੈਂਦਾ ਹੈ। ਅੱਛਾ, ਜਿਹੜੀ ਜ਼ਬਾਨ ਬੋਲੀ ਜਾਏਗੀ, ਜਿਹੜੇ ਲਫ਼ਜ਼ ਬੋਲੇ ਜਾਣਗੇ, ਉਹਨਾਂ ਲਫ਼ਜ਼ਾਂ ਦਾ ਜੋ ਮਤਲਬ ਹੋਏਗਾ, ਉਹ ਮਤਲਬ ਇਹ ਨਹੀਂ ਕਿ ਉਹਨੂੰ ਕੋਈ ਡਿਕਸ਼ਨਰੀ ਰੱਖ ਕੇ ਦੱਸਿਆ ਜਾਂਦਾ ਵੀ ਆਹ ਦੇਖ, ਮੈਂ ਲਿਖਿਆ ਹੈ ਤਸ਼ਵੀਸ਼ ਤੇ ਤਸ਼ਵੀਸ਼ ਦਾ ਇਹ ਮਤਲਬ ਹੈ, ਉਹਦਾ ਇਹ ਨਹੀਂ। ਉਹ ਮੂੰਹ ਚੋਂ ਕੱਢਦਾ ਹੈ ਕਿ ਅੱਜ ਤੇਰੀ ਅੰਮੀ ਨੂੰ ਬੜੀ ਤਸ਼ਵੀਸ਼ ਹੈ, ਤੇ ਉਹ ਜੋ ਕੁਝ ਮਾਂ ਦੇ ਹਾਲਾਤ ਹੋ ਰਹੇ ਹੁੰਦੇ ਨੇ, ਉਹਨੂੰ ਵੇਖ ਕੇ ਉਹਨੂੰ ਸਮਝ ਆਉਂਦਾ ਹੈ ਵੀ ਤਸ਼ਵੀਸ਼ ਇਹ ਹੁੰਦੀ ਹੈ। ਅੱਛਾ, ਗੁੱਸੇ ਦਾ ਲਫ਼ਜ਼ ਉਹ ਸੁਣਦਾ ਹੈ ਤੇ ਉਹਦੇ ਇਰਦ ਗਿਰਦ ਦਸ, ਵੀਹ, ਪੱਚੀ, ਸੌ ਵਾਰੀ ਹੁੰਦਾ ਹੈ ਕਿ ਇੱਕ ਬੰਦਾ ਇੱਕ ਖਾਸ ਹਰਕਤਾਂ ਕਰ ਰਿਹਾ ਹੁੰਦਾ ਹੈ, ਉੱਚੀ ਬੋਲਦਾ ਪਿਆ ਹੁੰਦਾ ਹੈ, ਚੀਕਾਂ ਮਾਰਦਾ ਹੁੰਦਾ ਹੈ, ਤੇ ਲੋਕ ਉਹਨੂੰ ਕਹਿੰਦੇ ਕਿ ਅੱਜ ਅੱਬਾ ਜੀ ਬੜੇ ਗੁੱਸੇ 'ਚ ਹੈ। ਤੇ ਉਸ ਬੱਚੇ ਨੂੰ ਗੁੱਸੇ ਦਾ ਮਤਲਬ ਤੇ ਗੁੱਸਾ ਹੁੰਦਾ ਕੀ ਹੈ, ਉਹ ਇਸ ਤਰ੍ਹਾਂ ਸਮਝ ਹੁੰਦਾ ਹੈ, ਇਸ ਤਰ੍ਹਾਂ ਸਮਝ ਆਉਂਦਾ ਜਾਂਦਾ ਹੈ। ਔਰ ਦਿਮਾਗ ਦੇ ਵਿੱਚ ਜਿਵੇਂ ਤਾਰਾਂ ਜੁੜੀਆਂ ਹੁੰਦੀਆਂ, ਐਵੇਂ ਕਨੈਕਸ਼ਨ ਬਣਦੇ ਜਾਂਦੇ ਨੇ ਤੇ ਉਹ ਬੱਚੇ ਨੂੰ ਪਤਾ ਲੱਗ ਜਾਂਦਾ ਵੀ ਆਹ ਗੱਲ ਗੁੱਸਾ ਹੈ, ਆਹ ਗੱਲ ਜਿਹੜੀ ਹੈ ਇਹ ਮੁਹੱਬਤ ਹੈ, ਆਹ ਪਿਆਰ ਹੈ, ਆਹ ਅਮਨ ਹੈ, ਆਹ ਸ਼ਾਂਤੀ ਹੈ।
ਆਹ ਜਿਹੜਾ ہے، ایہہ ورودھ ہے، ایہہ ایہہ ਸਾਰੀਆਂ ਗੱਲਾਂ ਉਹਨੂੰ ਉਹ- ਉਹਦੇ ਦਿਮਾਗ ਦੇ ਵਿੱਚ ਆਉਂਦੀਆਂ ਜਾਂਦੀਆਂ। ਅੱਛਾ, ਹੁਣ ਇਹ ਵੇਖੋ ਕਿ ਹਰ ਲਫ਼ਜ਼ ਦੇ ਨਾਲ ਉਹਦਾ ਇੱਕ ਤਰਜਮਾ ਹੈ ਔਰ ਉਹਦੀ ਇੱਕ ਪੂਰੀ ਕੈਫੀਅਤ ਹੈ ਔਰ ਪੂਰਾ ਦਾ ਪੂਰਾ ਇੱਕ ਮਜ਼ਾਜ ਹੈ। ਤੁਸੀਂ ਕਿਹਾ ਮੈਂ ਤੇਰੇ ਵੱਟ ਕੱਢ ਦੂੰਗਾ। ਹੁਣ ਇਹ ਵੱਟ ਕੱਢਣ ਦੇਣ ਦੇ ਨਾਲ ਜਿਹੜਾ ਉਹਦਾ ਮੈਂ ਤੇਰੇ ਨਾ ਤੇਰੇ ਪਾਸੇ ਪਾਸੇ ਭੰਨ ਦੂੰਗਾ, ਹੁਣ ਇਸ ਲਫ਼ਜ਼ ਦੇ ਨਾਲ ਜੋ ਸਮਝ ਹੈ ਉਹ ਤਾਂ ਹੀ ਆ ਸਕਦੀ ਹੈ ਜਦੋਂ ਉਹ ਲਫ਼ਜ਼ ਦੇ ਬੋਲਣ ਦੇ ਨਾਲ ਉਹ ਸਾਰੀਆਂ ਕੈਫੀਆਤ ਉਹ ਮਾਹੌਲ ਦੇ ਵਿੱਚ ਜੁੜੀਆਂ ਹੋਣ ਤੇ ਉਹਨੂੰ ਪਤਾ ਲੱਗ ਜਾਏਗਾ ਵੀ ਕਿ ਮੇਰਾ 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 ਨਾ ਲੱਕ ਦੁਖਦਾ, ਇਹਦਾ ਕੀ ਮਤਲਬ ਹੈ, ਮੇਰੇ ਮੌਰ ਥੱਕੇ ਪਏ ਆ, ਇਹਦਾ ਕੀ ਮਤਲਬ ਹੈ, ਉਹਨੂੰ ਤਾਂ ਸਮਝ ਆਏਗਾ। ਅੱਛਾ, ਦੂਸਰਾ ਇਹ ਹੈ ਕਿ ਇਹਦਾ ਤਾਲੁਕ, ਇਹਦਾ ਮਤਲਬ ਹੈ ਲਫ਼ਜ਼ਾਂ ਨਾਲ ਹੈ, ਲਿਹਾਜ਼ਾ ਜਿਹੜਾ ਸਿਖਾਉਣ ਵਾਲਾ ਬੰਦਾ ਹੈ ਉਹਦੇ ਕੋਲ ਜਿੰਨੇ ਲਫ਼ਜ਼ ਹੋਣਗੇ ਓਨਾ ਜ਼ਿਆਦਾ ਗਹਿਰਾ ਹੋਏਗਾ, ਡੂੰਘਾ ਹੋਏਗਾ ਸਮਝ ਦਾ ਮਿਆਰ ਉਹ ਸਮ ਯਾਨੀ ਜਿਹਦੇ ਜਿਹਨੂੰ ਤੁਸੀਂ ਸਿਖਾ ਰਹੇ ਹੋ ਆਪਣੇ ਬੱਚੇ ਨੂੰ, ਉਹ ਓਨਾ ਗਹਿਰਾ ਡੂੰਘਾ ਸਿੱਖੇਗਾ। ਹੁਣ ਅਗਰ ਇੱਕ ਮਾਂ ਪੰਜਾਬ ਦੀ ਰਹਿਣ ਵਾਲੀ ਹੈ, ਮੈਂ ਕਹਿੰਦਾ ਉਹਨੇ ਐਮ ਏ ਅੰਗਰੇਜ਼ੀ ਦਾ ਵੀ ਕੀਤਾ ਹੋਇਆ ਹੈ, ਤੇ ਉਹਦੇ ਕੋਲ ਵੱਧ ਤੋਂ ਵੱਧ ਅੰਗਰੇਜ਼ੀ ਦੇ ਤਿੰਨ ਹਜ਼ਾਰ ਚਾਰ ਹਜ਼ਾਰ ਲਫ਼ਜ਼ ਹੋਣਗੇ। ਉਹਦੇ ਮੁਕਾਬਲੇ 'ਚ ਇੱਕ ਪੰਜਾਬੀ ਮਾਂ, ਸਰਾਇਕੀ ਮਾਂ, ਸਿੰਧੀ ਮਾਂ, ਬਲੋਚੀ ਬੋਲਣ ਵਾਲੀ ਮਾਂ, ਉਰਦੂ ਬੋਲਣ ਵਾਲੀ ਮਾਂ, ਕਿਸੇ ਸਕੂਲ 'ਚ ਨਹੀਂ ਗਈ, ਕਿਸੇ ਮਦਰਸੇ 'ਚ ਨਹੀਂ ਗਈ, ਤੇ ਉਹਦੇ ਕੋਲ ਘੱਟੋ ਘੱਟ ਵੀ ਪੈਂਤੀ ਹਜ਼ਾਰ ਅਲਫਾਜ਼ ਹੋਣਗੇ ਆਪਣੀ ਜ਼ਬਾਨ ਦੇ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਸੋਚ ਦਾ ਜਿਹੜਾ ਦਾਇਰਾ ਹੈ ਔਰ ਸੋਚ ਦਾ ਜਿਹੜਾ ਮਕਾਮ ਹੈ ਔਰ ਸੋਚ ਦਾ ਜਿਹੜਾ ਲੈਵਲ ਹੈ, ਹੁਣ ਲੈਵਲ ਵਾਸਤੇ ਮੈਨੂੰ ਅੰਗਰੇਜ਼ੀ ਦਾ, ਮੈਂ ਸੋਚ ਸੋਚ ਕੇ ਗੱਲ ਕਰ ਰਿਹਾ ਕਿ ਮੈਂ ਘੱਟ ਤੋਂ ਘੱਟ ਅੰਗਰੇਜ਼ੀ ਤੇ ਉਰਦੂ ਦਾ ਲਫ਼ਜ਼ ਬੋਲਾਂ, ਤੇ ਯਾਨੀ ਜਿਹੜੀ ਸੋਚ ਦੀ ਆਪਣਾ ਸਤ੍ਹਾ ਹੈ, ਸਤ੍ਹਾ ਵੀ ਉਰਦੂ ਦਾ ਹੀ ਲਫ਼ਜ਼ ਲੱਗਦਾ ਮੈਨੂੰ, ਜਿਹੜਾ ਲੈਵਲ ਹੈ ਸੋਚ ਦਾ, ਉਹ ਉਹ ਇਸੇ ਨਿਰਭਰ ਹੀ ਇਸ ਗੱਲ ਦੇ ਉੱਤੇ ਹੈ ਕਿ ਕਿੰਨੇ ਬਹੁਤੇ ਲਫ਼ਜ਼ ਹੈਗੇ ਨੇ ਉਹਦੇ ਘਰ ਇਰਦ ਗਿਰਦ ਬੋਲੇ ਜਾਂਦੇ ਨੇ। ਤੇ ਜੇ ਮਾਂ ਨੂੰ ਅੰਗਰੇਜ਼ੀ ਆਉਂਦੀ ਹੀ ਇੰਨੀ ਹੈ ਕਿ ਸ਼ੇਕ ਹੈਂਡ, ਫਿਨਿਸ਼ ਕਰੋ, ਆਂਟੀ ਸੇ ਸ਼ੇਕ ਹੈਂਡ ਕਰੋ, say thank you, be careful, ਬਸ ਇਹੋ ਜਿਹੇ ਅਲਫਾਜ਼ ਹੀ ਆਉਂਦੇ ਆ, ਤੇ ਉਹ ਬੱਚੇ ਦਾ ਸੋਚ ਦਾ ਜ਼ਾਇਕਾ ਵੀ ਜਿਹੜਾ ਨਾ, ਸੋਚ ਦਾ ਜਿਹੜਾ ਲੈਵਲ ਹੈ, ਉਹ ਵੀ ਉੱਥੇ ਦਾ ਉੱਥੇ ਰਹਿ ਜਾਏਗਾ। ਲੇਕਿਨ ਜੇ ਬੱਚੇ ਨੂੰ ਐਸੀ ਜ਼ਬਾਨ ਬੋਲੀ ਜਾਏਗੀ ਜਿਹੜੀ ਉਹਦੀ ਮਾਂ ਬੋਲੀ ਹੈ, ਤੇ ਫਿਰ ਉਹਨੂੰ ਤੁਬਕੇ ਦਾ ਵੀ ਪਤਾ ਹੋਏਗਾ, ਤੇ ਉਹਨੂੰ ਚਰਖੇ ਦਾ ਵੀ ਪਤਾ ਹੋਏਗਾ, ਤੇ ਉਹਨੂੰ ਤਕਲੇ ਦਾ ਵੀ ਪਤਾ ਹੋਏਗਾ, ਤੇ ਉਹਨੂੰ ਖਰਾਸ ਦਾ ਵੀ ਪਤਾ ਹੋਏਗਾ, ਤੇ ਉਹਨੂੰ ਹਰ ਯਾਨੀ ਜ਼ਬਾਨ, ਫਿਰ ਜ਼ਬਾਨ ਦੇ ਨਾਲ ਫਿਰ ਇੱਕ ਹੋਰ ਬੜੀ ਅਹਿਮ ਗੱਲ ਹੈ ਕਿ ਸਾਡੀ ਜਿਹੜੀ ਤਹਿਜ਼ੀਬ ਹੈ, ਜਿਹੜਾ ਪਰੰਪਰਾ ਹੈ, ਜਿਹੜਾ ਸਾਡਾ ਵਰਤਣਾ ਇੱਕ ਦੂਜੇ ਨਾਲ, ਸਾਡੀਆਂ ਜਿਹੜੀਆਂ ਘਰ ਦੀਆਂ ਜਿਹੜੇ ਨੇ ਉਹ ਜਿਹਨੂੰ ਕਹਿੰਦੇ ਨੇ ਨਾ ਵੈਲਿਊਜ਼, ਯਾਨੀ ਸਾਡੀਆਂ ਕਦਰਾਂ ਕੀਮਤਾਂ ਨੇ, ਜਿਹੜੀਆਂ ਘਰ ਦੀਆਂ ਕਦਰਾਂ ਕੀਮਤਾਂ ਨੇ, ਜਿਹੜੇ ਘਰ ਦੇ ਉਸੂਲ ਨੇ, ਜਿਹੜਾ ਘਰ ਦੇ ਵਿੱਚ ਇੱਕ ਤਰ੍ਹਾਂ ਦਾ ਸਾਡਾ ਰੱਖ ਰਖਾਓ ਹੈ, ਉਹ ਵੀ ਸਾਡੀ ਜ਼ਬਾਨ ਦੇ ਨਾਲ ਹੀ ਜੁੜਿਆ ਹੁੰਦਾ ਹੈ।
لہٰذا بیٹھک دے لفظ ਦੇ ਨਾਲ جیہڑا ਪੂਰਾ ਦਾ ਪੂਰਾ اک ਮਾਹੌਲ ਜੁੜਿਆ ਹੋਇਆ ਹੈ, ਅਗਰ ਉਹਨੂੰ ਬੈਠਕ ਦਾ ਲਫ਼ਜ਼ ਹੀ ਨਹੀਂ ਪਤਾ ਚੱਲੇਗਾ ਤੇ ਉਸ ਮਾਹੌਲ ਦਾ ਕਿਵੇਂ ਪਤਾ ਲੱਗੇਗਾ? ਜਿੰਨੀ ਦੇਰ ਤੱਕ ਮਾਂ ਬੋਲੀ ਦੇ ਲਫ਼ਜ਼ ਸਾਰੇ ਦੇ ਸਾਰੇ ਉਹਦੇ ਨੂੰ ਯਾਦ ਨਹੀਂ ਹੋਣਗੇ ਔਰ ਉਹਦੇ ਮਤਲਬਾਂ ਦੇ ਨਾਲ ਉਹ ਯਾਦ ਨਹੀਂ ਹੋਏਗਾ, ਤੇ ਉਹ ਆਪਣੀ ਤਹਿਜ਼ੀਬ ਕੋਲੋਂ ਵੀ ਕੱਟਿਆ ਜਾਏਗਾ, ਆਪਣੇ ਅਸਲ ਤੋਂ ਵੀ ਕੱਟਿਆ ਜਾਏਗਾ, ਆਪਣੀਆਂ ਜੜ੍ਹਾਂ ਤੋਂ ਵੀ ਕੱਟਿਆ ਜਾਏਗਾ। ਉਹ ਫਿਰ ਐਵੇਂ ਉੱਤੇ ਉੱਤੇ ਜਿਵੇਂ ਨਾ ਫੋਕਾ ਫੋਕਾ ਜਿਹਾ ਹੁੰਦਾ, ਜਿਵੇਂ ਸ਼ੈਲੋ ਸ਼ੈਲੋ, ਬਸ ਇਸ ਤਰੀਕੇ ਨਾਲ ਜ਼ਿਹਨੀ ਜ਼ਿਹਨ ਦੀ ਸਤ੍ਹਾ ਇਹ ਹੋਏਗੀ। ਲਿਹਾਜ਼ਾ ਅੱਜ ਦੇ ਇਸ ਪੰਜਾਬੀ ਦੇ ਪਹਿਲੇ, ਯਾਨੀ ਅੱਜ ਜਿਹੜੀ ਗੁਫ਼ਤਗੂ ਹੈ, ਔਰ ਮੈਨੂੰ ਅਸੀਂ ਤੈਅ ਕੀਤਾ, ਮੈਂ ਤੇ ਮੇਰੇ ਪੁੱਤਰ ਨੇ, ਮੁਹੰਮਦ ਨਾਂ ਹੈ ਉਹਦਾ, ਕਿ ਅਸੀਂ ਇਹ ਹਰ ਰੋਜ਼ ਇੱਕ ਪੰਜਾਬੀ ਇੱਕ ਮੌਜ਼ੂ ਲੈ ਕੇ ਤੇ ਪੰਜਾਬੀ ਤੇ ਗੱਲ ਕਰਿਆ ਕਰਾਂਗੇ ਔਰ ਕੋਸ਼ਿਸ਼ ਕਰਿਆ ਕਰਾਂਗੇ ਕਿ ਹਰ ਰੋਜ਼ ਪੰਜਾਬੀ ਦਾ ਇੱਕ ਵੀ ਲੌਗ ਮੈਂ ਦੋਸਤਾਂ ਦੇ ਨਾਲ ਸ਼ੇਅਰ ਕਰਾਂ। ਇੱਕ ਚੀਜ਼ ਬਸ ਤੁਸੀਂ ਹੁਣ ਅੱਜ ਦੇ ਇਸ ਵੀ ਲੌਗ ਦਾ ਇੱਕ ਮਕਸਦ ਹੈ, ਔਰ ਕੋਈ ਵੀ ਵੀ ਲੌਗ ਐਵੇਂ ਸ਼ੁਗਲ ਸ਼ਗਲ ਵਾਸਤੇ ਨਹੀਂ ਬਣਾਉਣਾ ਮੈਂ, ਬਸ ਉਹਦਾ ਇੱਕ ਮਕਸਦ ਹੋਏਗਾ। ਅੱਜ ਦੇ ਵੀ ਲੌਗ ਦਾ ਇਹ ਮਕਸਦ ਹੈ ਕਿ ਅਸੀਂ ਘਰ 'ਚ ਵੇਖੀਏ ਕਿ ਆਪਾਂ ਮਾਂ ਬੋਲੀ ਦੀ ਨਾਕਦਰੀ ਤੇ ਨਹੀਂ ਕਰਦੇ। ਜਿਹੜਾ ਪੰਜਾਬੀ ਬਚੀ ਹੋਈ ਹੈ ਨਾ, ਉਹ ਅਸਲ ਦੇ ਵਿੱਚ ਚੜ੍ਹਦੇ ਪੰਜਾਬ ਦੀ ਵਜ੍ਹਾ ਨਾਲ ਬਚੀ ਹੋਈ ਹੈ। ਉਹ ਇਸ ਕਰਕੇ ਕਿ ਜਿਹੜੀ ਜ਼ਬਾਨ ਨੂੰ ਤੁਸੀਂ ਲਿਖ ਨਹੀਂ ਸਕਦੇ ਨਾ, ਜਿਹਨੂੰ ਲਿਖ ਨਹੀਂ ਸਕਦੇ, ਉਹ ਜ਼ਬਾਨ ਆਹਿਸਤਾ ਆਹਿਸਤਾ ਫਿਰ ਯਾਨੀ ਉਹ ਉਹਦੀ ਤਹਿਜ਼ੀਬ, ਉਹਦਾ ਉਹਦੀ ਤਾਰੀਖ, ਉਹਦੇ 'ਚ ਲਿਖਿਆ ਹੋਇਆ ਅਦਬ, ਉਹ ਖਤਮ ਹੋਣਾ ਸ਼ੁਰੂ ਹੋ ਜਾਂਦਾ ਹੈ ਔਰ ਉਹਦੇ ਨਾਲ ਰਾਬਤਾ ਖਤਮ ਹੋਣਾ ਚਾਹੀਦਾ। ਅਸੀਂ ਇੱਧਰ ਜਿਹੜਾ ਹੈ ਨਾ ਵੈਸਟ ਪੰਜਾਬ, ਯਾਨੀ ਲਹਿੰਦੇ ਪੰਜਾਬ ਦੇ ਵਿੱਚ ਬੜੀ ਜ਼ਿਆਦਤੀ ਕੀਤੀ ਹੈ ਕਿ ਅਸੀਂ ਪੰਜਾਬੀ ਲਿਖੀ ਹੋਈ ਨਹੀਂ ਪੜ੍ਹ ਸਕਦੇ। ਹੁਣ ਮੈਂ ਆਪਣੇ ਜਾਣੇ ਪੜ੍ਹਿਆ ਲਿਖਿਆ ਬੰਦਾ ਹਾਂ, ਲੇਕਿਨ ਜਿਸ ਰਸਮੁਲ ਖਤ 'ਚ ਲਿਖਿਆ ਜਾਂਦਾ ਹੈ, ਉਹਦੇ 'ਚ ਮੈਂ ਪੰਜਾਬੀ ਨਹੀਂ ਪੜ੍ਹ ਸਕਦਾ ਤੇ ਗੁਰਮੁਖੀ ਮੈਨੂੰ ਆਂਦੀ ਨਹੀਂ। ਤੇ ਇਸ ਕਰਕੇ ਮੈਂ ਸਮਝਦਾ ਹਾਂ ਕਿ ਇਹ ਜਿਹੜੀ ਬਚੀ ਹੋਈ ਪੰਜਾਬੀ ਹੈ, ਉਹ ਇਹ ਚੜ੍ਹਦੇ ਪੰਜਾਬ ਦੇ ਸਾਡੇ ਜਿਹੜੇ ਹੈ ਨਾ ਭੈਣ ਭਰਾਵਾਂ, ਉਹਨਾਂ ਦੀ ਵਜ੍ਹਾ ਨਾਲ ਬਚੀ ਹੋਈ ਹੈ ਪੰਜਾਬੀ, ਕਿ ਉਹ ਲਿਖੀ ਹੋਈ ਅੱਖਰ ਜਿਹੜੇ ਨੇ ਉਹ ਸਾਰੇ ਮੌਜੂਦ ਨੇ। ਤੇ ਬਹੁਤ ਬਹੁਤ ਸ਼ੁਕਰੀਆ ਮੇਰੀ ਗੱਲ ਸੁਣੀ ਤੁਸੀਂ। ਰੱਬ ਰਾਖਾ।